ਹਾਂਜੀ ਵੀਰਿਓ, ਆਹ ਤੁਸੀਂ ਜਿਹੜੀ ਜੀਰੀ ਦੇਖ ਰਹੇ ਹੋ, ਇੱਕ ਇਹ ਢੇਰੀ, ਇੱਕ ਉਹ ਢੇਰੀ, ਇਹ 26 ਜੀਰੀ ਆ। ਤੇ ਇਹ ਮੰਡੀ ਦੇ ਵਿੱਚ ਲੈ ਆਏ ਆ, ਤਿੰਨ ਟਰਾਲੀਆਂ ਨੇ ਵੱਢ ਕੇ। ਵੀਰੇ, ਪਤਾ ਨਹੀਂ ਲੋਕ ਇੰਨੀ ਕਾਹਲੀ ਕਾਹਤੋਂ ਕਰੀ ਜਾਂਦੇ ਨੇ। ਇਹਦਾ ਮੈਂ ਤੁਹਾਨੂੰ ਮੌਕਚਰ ਦਿਖਾਉਣਾ, ਫਿਰ ਲੋਕ ਇੱਥੇ ਆ ਕੇ ਬੋਲਦੇ ਨੇ ਵੀ ਸਾਡੀ ਤੁਸੀਂ ਢੇਰੀਆਂ ਨਹੀਂ ਭਰਦੇ। ਮੈਂ ਤੁਹਾਨੂੰ ਇਹਦਾ ਮੌਕਚਰ ਦਿਖਾਉਣਾ ਵੀ ਇਹਦਾ ਮੌਕਚਰ ਕਿੰਨਾ। ਸਰਕਾਰ ਕਹਿੰਦੀ ਆ ਵੀ ਸਾਨੂੰ 17% ਵਾਲਾ ਝੋਨਾ ਚਾਹੀਦਾ। ਚਲੋ 17 ਨਹੀਂ, 18 ਹੋ ਗਿਆ, 19 ਹੋ ਗਿਆ। ਮੈਂ ਤੁਹਾਨੂੰ ਇਹਦਾ ਦਿਖਾਉਣਾ ਵੀ ਇਹਦਾ ਮੌਕਚਰ ਕਿੰਨਾ। ਉਲਫਤ, ਆਈਂ ਮਾੜਾ ਜਿਹਾ, ਆਹ ਮੈਂ ਤੁਹਾਨੂੰ ਦਿਖਾਉਣਾ। ਆਹ ਮੀਟਰ ਆ, ਇਹਦੇ ਨਾਲ ਇਹਦਾ ਮੌਕਚਰ ਕੱਢਦੇ ਆ। ਓਏ ਆਈਂ ਫੜੀਂ ਮਾੜਾ ਜਿਹਾ। ਕੈਮਰਾ ਫੜ, ਵੀਡੀਓ ਚੱਲਦੀ ਆ। ਉਹ ਮੂਹਰੇ ਹੱਥ ਨਾਲ। ਮੈਂ ਨਾ ਇਹਦੇ ਵਿੱਚ ਉਹ ਪਾਉ।
ਵੀਡੀਓ ਚੱਲਦੀ ਹੈ, ਚੱਲਦੀ ਹੈ ਵੀਡੀਓ।
ਹਾਂ ਵੀਰੇ, ਆਹ ਦੇਖ ਲਓ ਜੀ ਇਹਦਾ।
23.12।
23.2 ਮੌਕਚਰ ਆ। ਹੁਣ ਇਹਦੇ ਵਿੱਚ ਵੀਰੇ ਦੱਸੋ ਵੀ ਕਿਹਦਾ ਕਸੂਰ ਹੈ? ਲੋਕ ਫਿਰ ਕਹਿ ਦਿੰਦੇ ਨੇ ਵੀ ਇੱਥੇ ਢੇਰੀਆਂ ਭਰਦੇ ਨਹੀਂ ਹੈਗੇ। ਵੀਰੇ, ਕਿਸਾਨਾਂ ਨੂੰ ਬੇਨਤੀ ਆ ਵੀ ਬਸ ਦੇ ਆਪਦਾ ਝੋਨਾ ਦੇਖ ਕੇ ਵੱਢੋ। 17 ਨਹੀਂ, ਚਲੋ 17 ਗੌਰਮੈਂਟ ਕਹਿੰਦੀ ਐਤਕੀ ਤਾਂ ਪੂਸਾ ਤਾਂ 17% ਤੇ ਵੀ ਆ ਜਾਣਾ, ਸਰਕਾਰ ਨੇ ਦਿਨ ਦੇ ਤੇ ਪਹਿਲਾਂ ਲੱਗੀ ਹੋਈ ਆ ਪੂਸਾ। ਇਹ 26 ਆ, ਇਹਦਾ ਮੌਕਚਰ ਕਦੇ 17 ਨਹੀਂ ਆਉਂਦਾ। ਚਲੋ 18 ਹੋ ਗਿਆ, 19 ਹੋ ਗਿਆ, ਤਾਂ 23 ਆ, ਨਜਾਇਜ਼ ਆ। ਇੱਦਾਂ ਨਹੀਂ ਕਰਨਾ ਚਾਹੀਦਾ, ਫਿਰ ਇੱਥੇ ਆ ਕੇ ਮੰਡੀਆਂ ਦੇ ਵਿੱਚ ਰੌਲਾ ਪੈਂਦਾ। ਬਸ ਕਿਸਾਨਾਂ ਵੀਰਾਂ ਨੂੰ ਬੇਨਤੀ ਆ, ਆਪਦਾ ਝੋਨਾ 17%, 18 ਹੋ ਗਏ, ਚਲੋ 19 ਹੋ ਗਿਆ, ਖੈਰ ਇੱਥੇ ਤੱਕ ਉਹ ਹੋ ਜਾਂਦੀ ਆ। ਇਹ ਤੋਂ ਵੱਧ ਮੌਕਚਰ ਵਾਲਾ ਝੋਨਾ ਨਾ ਵੱਢੋ।